ਸਤਿ ਸ਼੍ਰੀ ਅਕਾਲ ਚਰਨਜੀਤ ਸਿੰਘ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਗੱਲ ਹੋਈ ਅੱਜ ਤੁਹਾਡੇ ਪਿੰਡ?
ਗੱਲ ਤਾਂ ਭਾਜੀ ਜਿੱਦਾਂ ਅਸੀਂ ਵੀ, ਮੈਂ ਵੀ ਥੋੜਾ ਲੇਟ ਹੀ ਸੀਗਾ ਜਿੱਦਾਂ, ਤੇ ਇਦਾਂ ਪਤਾ ਲੱਗਾ ਵੀ ਸ਼ਹਿਰੋਂ ਵੀ ਪਤਾ ਲੱਗਾ ਵੀ ਕਹਿੰਦੇ ਪਿੰਡ ਕੀ ਵਾਰਦਾਤ ਤੁਹਾਡੇ ਹੋਈ ਹੈ ਜੀ। ਮੈਂ ਕਿਹਾ ਵੀ ਸਾਨੂੰ ਰਾਤ ਦਾ ਤਾਂ ਕੁਝ ਨਹੀਂ ਪਤਾ ਲੱਗਾ, ਜਦ ਸਵੇਰੇ ਅਸੀਂ ਆ ਕੇ ਇੱਧਰ ਆਏ ਤਾਂ ਪਤਾ ਚੱਲਿਆ ਕਿ ਰਾਤ ਬੰਦੇ ਗੱਡੀ ਦੇ ਵਿੱਚ ਆਏ ਜੀ। ਗੱਡੀ ਦੇ ਵਿੱਚ ਆ ਕੇ ਤਿੰਨ ਨਹੀਂ ਫਾਇਰ, ਦੋ ਤਾਂ ਇੱਧਰ ਕਰ ਗਏ ਜੀ, ਤੀਜਾ ਜਾਣ ਲੱਗੇ ਕਰ ਗਏ। ਤੇ ਪਿੰਡ 'ਚ ਪਤਾ ਨਹੀਂ ਦਹਿਸ਼ਤ ਦਾ ਮਾਹੌਲ ਕੀ ਬਣਾ ਰਹੇ ਆ, ਕੀ ਕਰ ਰਹੇ ਆ ਜੀ ਬੜਾ।
ਕਿਸੇ ਦਾ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਉੱਦਾਂ ਭਾਜੀ ਕੋਈ ਨੁਕਸਾਨ ਤਾਂ, ਰਾਤ ਦਾ ਸਮਾਂ ਸੀਗਾ ਜੀ, ਆਪਣੇ ਸਾਰੇ ਜਦੋਂ ਪਏ ਸੀਗੇ ਜੀ।
ਜਿਨ੍ਹਾਂ ਦੇ ਘਰ ਤੇ ਗੋਲੀ ਚੱਲੀ, ਉਹਨਾਂ ਦਾ ਕੀ ਨਾਂ ਆ?
ਇਹ ਸਰਦਾਰ ਦਰਸ਼ਨ ਸਿੰਘ, ਰਿਟਾਇਰ ਇੰਸਪੈਕਟਰ ਹੈ ਜੀ, ਤੇ ਇਹਨਾਂ ਦਾ ਬੇਟਾ ਹੈ ਜਿਹੜਾ ਪ੍ਰਗਟ ਸਿੰਘ ਦਾ, ਇਹ ਘਰ ਉਹਨਾਂ ਦਾ ਹੈ ਜੀ। ਤੇ ਰਾਤ ਦੇ ਸਮੇਂ ਤੇ ਇੱਧਰ ਤਾਂ ਉਹ ਮੌਜੂਦ ਨਹੀਂ ਹੁੰਦੇ ਜਿੱਦਾਂ ਜੀ, ਤੇ ਉਹ ਦੂਜੇ ਘਰ ਆਪਣੇ ਉੱਥੇ ਰਹਿੰਦੇ ਆ। ਤੇ ਸਵੇਰੇ ਜਦ ਦੇਖਿਆ ਤਾਂ ਪਹਿਲਾਂ ਤਾਂ ਉਹਨਾਂ ਨੂੰ ਵੀ ਨਹੀਂ ਸੀਗਾ ਇਹਦੇ ਬਾਰੇ ਵੀ ਇਹ ਵਾਰਦਾਤ ਕੋਈ ਗੋਲੀ ਵਗੈਰਾ ਦਾ। ਤੇ ਉਹਨੇ ਕਿਹਾ ਵੀ ਪਤਾ ਨਹੀਂ ਰਾਤ ਕਿਸੇ ਨੇ ਸ਼ਰਾਰਤ ਕੀਤੀ ਹੈ, ਤੇ ਸ਼ੀਸ਼ਾ ਵਗੈਰਾ ਭੰਨ ਗਏ। ਜਦ ਫਿਰ ਗੰਭੀਰਤਾ ਨਾਲ ਦੇਖਿਆ ਤਾਂ ਫਿਰ ਪਤਾ ਚੱਲਿਆ ਫਿਰ ਗੋਲੀ ਤੇ ਚਲਾ ਕੇ ਗਏ।
ਤੁਹਾਡਾ ਨਾਮ ਕੀ ਆ ਤੇ ਪਿੰਡ ਕਿਹੜਾ?
ਤਲਵੰਤ ਸਿੰਘ ਸਰਪੰਚ ਹੈ ਮੌਜੂਦਾ ਜੀ, ਤੇ ਪਿੰਡ ਗੋਸਲ ਆ ਜੀ। ਤੇ
ਅੱਜ ਤੁਹਾਡੇ ਪਿੰਡ ਪਤਾ ਲੱਗਾ ਕਿ ਕੋਈ ਗੋਲੀ ਚੱਲਣ ਦੀ ਵਾਰਦਾਤ ਹੋਈ ਆ।
ਹਾਂ ਜੀ, ਮੈਨੂੰ ਸਵੇਰੇ ਪਤਾ ਲੱਗਾ ਜੀ ਆਪਣੇ ਉਸ ਵੇਲੇ ਮੈਂ ਆ ਗਿਆ ਜੀ ਸੁਣ ਕੇ। ਪਿੰਡ ਹੋਣ ਦੇ ਨਾਤੇ ਵੀ ਇੱਧਰ ਭਾਈ ਸਾਬਕਾ ਸਰਪੰਚ ਅਰਜੀਤ ਸਿੰਘ ਵੀ ਆ ਗਏ ਸਾਰੇ ਹੋਰ ਜੀ, ਪਦਵੰਤੇ ਸੱਜਣ ਮੁੰਡੇ ਨੇ, ਪਰਮਜੀਤ ਸਿੰਘ ਸਾਡੇ ਪੰਮੀ ਸੀਗਾ, ਉਹਨਾਂ ਦੇ ਲੜਕੇ ਨੂੰ ਵੀਡੀਓ ਬਣਾਈ ਰਾਤ ਨੂੰ ਸ਼ਾਮ ਜੀ ਦੋ ਤਿੰਨ ਵਾਰਾਂ। ਉਹ ਹੁਣ ਵੀ ਸਾਰੇ ਮੁਲਾਜ਼ਮ ਪੁਲਿਸ ਵਾਲੇ ਸਾਰੇ ਪਹੁੰਚ ਗਏ ਜੀ।
ਕਿਹਦਾ ਘਰ ਵਾ ਜਿੱਥੇ ਗੋਲੀ ਚੱਲੀ ਆ?
ਇਹ ਸਰਦਾਰ ਦਰਸ਼ਨ ਸਿੰਘ ਇੰਸਪੈਕਟਰ ਹੈ ਜੀ, ਉਹਨਾਂ ਦਾ ਲੜਕਾ ਵੀ ਪੁਲਿਸ ਵਿੱਚ ਹੈ ਜਰਨੈਲ ਸਿੰਘ ਜੀ, ਤੇ ਉਹਨਾਂ ਦੇ ਪ੍ਰਗਟ ਸਿੰਘ ਦਾ ਘਰ ਹੈ ਜੀ, ਉਹਨਾਂ ਦਾ ਭਰਾ ਇਟਲੀ 'ਚ ਰਹਿੰਦਾ ਜੀ। ਤੇ ਮੇਨ ਇਹ ਚਾਚਾ ਸਾਡਾ ਇੰਸਪੈਕਟਰ ਸਾਰਾ ਇੱਥੇ ਡੀਲਿੰਗ ਇਹੀ ਕਰਦੇ ਜੀ ਘਰ ਦੇ ਵਿੱਚ, ਕਿਉਂਕਿ ਉਹ ਇਟਲੀ 'ਚ ਆ, ਇਹਨਾਂ ਦੇ ਜਰਨੈਲ ਹੁਣ ਮੌਜੂਦਾ ਘਰ 'ਚ ਰਹਿੰਦੇ ਜੀ ਇਹ ਪਰਿਵਾਰ। ਤੇ ਜੋ ਹੋਇਆ ਜੀ ਦੁਖਦਾਈ ਘਟਨਾ ਹੈ ਜੀ ਸਾਰੇ।
ਕੋਈ ਕਿਸੇ ਦੇ ਗੋਲੀ ਲੱਗੀ ਤਾਂ ਨਹੀਂ?
ਨਹੀਂ, ਲੱਗੀ ਕੋਈ ਨਹੀਂ ਜੀ ਹੈਗੀ, ਅਲਾਰਟ ਹੋਣ ਵਾਲੀ ਗੱਲ ਹੈ ਜੀ।
ਕਿੰਨੀਆਂ ਕੁ ਚੱਲੀਆਂ ਗੋਲੀਆਂ?
ਤਿੰਨ ਕੁ ਗੋਲੀਆਂ ਤਾਂ ਅਨੁਭਵ ਹੁੰਦਾ ਹੀ ਆ ਜੀ, ਦੀਦੀਆਂ ਹੀ ਆ ਜੀ ਜਿਹੜੀਆਂ ਕਿ ਬਾਕੀ ਹੋਰ ਉੱਥੇ ਸ਼ਾਇਦ ਪਿੱਛੇ ਹੋ ਕੇ ਹੋਰ ਰਾਉਂਡ ਕੀਤਾ ਹੋਵੇ ਤਾਂ ਜਿਹੜੇ ਬੱਚੇ।
ਅੰਦਾਜ਼ਾ ਕਿੰਨੇ ਕੁ ਵਜੇ ਦੀ ਗੱਲ ਦਾ ਇਹ ਰਾਤ?
2:15 ਤੋਂ, 2:13 ਤੋਂ, ਜਿਹੜਾ ਲੋਕੇਸ਼ਨ ਆਈ ਆ ਜੀ ਕੈਮਰਿਆਂ ਦੀ, 2:13 ਤੋਂ ਲੱਗੇ 2:21 ਤਾਈਂ ਜੀ ਮਤਲਬ ਫਾਇਰ ਹੋਏ ਆ ਜੀ।
ਫਾਇਰ ਹੋਏ।
ਤੇ ਬਾਕੀ ਉਹ ਕੈਮਰੇ ਹਾਂਜੀ, ਕੈਮਰੇ ਬਾਕੀ ਉਹ ਸਾਰੇ ਠੋਕਦੇ ਆ ਜੀ।
5-7 ਮਿੰਟ ਫਾਇਰ ਹੋਏ ਆ।
ਹਾਂਜੀ।
ਛੋਟੇ, ਕੀ ਨਾਮ ਤੁਹਾਡਾ?
ਮੇਰਾ ਨਾਂ ਜੀ ਪਵਨ ਗੋਸਲ।
ਤੁਹਾਡੇ ਇੱਥੇ ਘਰ ਦੇ ਨੇੜੇ ਕੀ ਵਾਰਦਾਤ ਹੋਈ ਹੈ?
ਵਾਰਦਾਤ ਜੀ 2:10-15 ਕੁ ਮਿੰਟ ਦੀ ਗੱਲ ਹੈ ਇਹ। ਤੇ ਫਾਇਰ ਹੋਇਆ ਇੱਥੇ ਇੱਕ ਪਹਿਲਾਂ।
ਤੇ ਜਦੋਂ ਫਾਇਰ ਹੋਇਆ, ਮੈਂ ਇੱਕੋ ਦਮ ਉੱਠ ਖੜਿਆ ਤੇ ਆਹ ਘਰ ਆ ਮੇਰਾ। ਉੱਠ ਕੇ ਤਾਂ ਮੈਂ ਆਪਣੇ ਜਾਲੀ ਵਾਲੇ ਦਰਵਾਜ਼ੇ ਰਾਹੀਂ ਦੇਖਿਆ ਤਾਂ ਇੱਥੇ ਮੁੰਡਾ ਸੀਗਾ, ਕਾਲੇ ਰੰਗ ਦੀ ਹੁੱਡੀ ਪਾਈ ਸੀ ਤੇ ਰੁਮਾਲ ਬੰਨਿਆ ਸੀ ਕਾਲੇ ਰੰਗ ਦਾ ਤੇ ਪਜਾਮਾ ਪਾਇਆ ਸੀਗਾ। ਤੇ ਉਹ ਇਧਰੋਂ ਫਾਇਰ ਕਰਦਾ ਕਰਦਾ, ਮਤਲਬ ਇੱਕ ਫਾਇਰ ਉਹਨੇ ਕੀਤਾ, ਇੱਧਰ ਨੂੰ ਤੁਰਿਆ ਆਉਂਦਾ ਸੀਗਾ, ਉਹ ਕਰਨਾ ਚਾਹੁੰਦਾ ਸੀ ਹੋਰ ਫਾਇਰ, ਉਹ ਤੋਂ ਹੋਏ ਨਹੀਂ, ਉਹਦੇ ਪਤਾ ਨਹੀਂ ਵਿੱਚ ਗੋਲੀ ਗਾਲੀ ਫਸ ਗਈ ਚੈਂਬਰ ਚੁੰਬਰ ਚ, ਤੇ ਐਦਾਂ ਹੀ ਕਰਦਾ ਕਰਦਾ ਉੱਥੇ ਚਲ ਗਿਆ ਉਹ ਰੇਤੇ ਕੋਲ। ਫਿਰ ਉੱਥੇ ਜਾ ਕੇ ਉਹਨੇ ਦੂਜਾ ਫਾਇਰ ਕੀਤਾ। ਮੈਂ ਉੱਪਰੋਂ ਦੇਖਦਾ ਸੀ ਕੋਠੇ ਤੋਂ।